ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ ਰੰਧਾਵਾ ਕਲੈਕਸ਼ਨ ਤੇ। ਸਵੇਰ ਦਾ ਸਮਾਂ ਲਗਭਗ 5 ਵੱਜ ਗਏ ਨੇ ਤੇ ਅੱਜ ਜਿਹੜਾ ਆਪਾਂ ਵਲੋਗ ਪਾਉਣ ਲੱਗੇ ਆ, ਇਹ 'ਚ ਦੱਸਾਂਗੇ ਸਵੇਰ ਦੀ ਰੁਟੀਨ ਆਪਣੀ। ਹਾਂ, ਮੌਸਮ ਬਹੁਤ ਵਧੀਆ ਹੋਇਆ, ਮੀਂਹ ਪਏ ਨੇ। ਸਵੇਰ ਦੇ ਕੰਮਾਂ ਬਾਰੇ ਦੱਸਾਂਗੇ, ਸਵੇਰੇ ਉੱਠ ਕੇ ਕਿਹੜੇ ਕਿਹੜੇ ਕੰਮ ਕਰਦੇ ਹਾਂ ਆਪਾਂ। ਚੱਕ ਲਈਆਂ ਬਾਲਟੀਆਂ, ਤੁਰ ਪਏ ਹਵੇਲੀ ਨੂੰ। ਘਰ ਦਾ ਦੁੱਧ ਘਰ ਦਾ ਹੀ ਆ ਜੀ। ਓਕੇ, ਮਿਹਨਤ ਤੇ ਕਰਨੀ ਪੈਂਦੀ ਆ, ਪਰ ਘਰ ਦਾ ਦੁੱਧ ਜਿਹੜਾ ਉਹ ਘਰ ਦਾ ਹੀ ਆ। ਚੱਕ ਲਈਆਂ ਅਸੀਂ ਬਾਲਟੀਆਂ ਸਿੰਘਾਂ ਨੇ ਤੇ ਹੁਣ ਆਪਣੇ ਕੰਮ ਵਾਲੇ ਸ਼ੂ ਪਾਏ ਜਾਣਗੇ, ਹਵੇਲੀ ਵਾਲੇ ਸਪੈਸ਼ਲ। ਟਾਇਰ ਚਾੜ੍ਹ ਲਏ ਆਪਾਂ ਤੇ ਹੁਣ ਚੱਲਦੇ ਹਾਂ ਆਪਣੇ ਬਲੈਕ ਗੋਲਡ ਵੱਲ। ਆਉਣ ਵਾਲੇ ਸਮੇਂ 'ਚ ਬਲੈਕ ਗੋਲਡ ਹੀ ਆਖਾਂਗੇ ਆਪਾਂ ਤੇ ਇਹਨੂੰ, ਜਿਸ ਹਿਸਾਬ ਨਾਲ ਹਾਲਾਤ ਚੱਲਣ ਡੇ ਆ। ਚੱਕ ਲਿਆ ਬੋਲਾ, ਪਹਿਲਾਂ ਕਰਾਂਗੇ ਗੋਬਰ ਇਕੱਠਾ ਤੇ ਫੇਰ ਪਾਵਾਂਗੇ ਪੱਠੇ ਆਪਾਂ ਇਹਨਾਂ ਨੂੰ, ਫੇਰ ਕੱਢਾਂਗੇ ਧਾਰਾਂ। ਮੱਛਰ ਆ, ਮੀਂਹ ਮੂੰਹ 'ਚ ਪੈਣ ਨਾਲ ਜਿਹੜਾ ਮੱਛਰ ਆ ਉਹ ਬਹੁਤ ਹੋ ਗਿਆ, ਵਿਚਾਰੀਆਂ ਤੜਫਦੀਆਂ ਰਹਿੰਦੀਆਂ। ਤੇ ਆਹ ਸਾਡੇ ਡੰਗਰ ਆ ਜੀ, ਚਾਰ ਡੰਗਰ ਆ, ਇੱਕ ਗਾਈਂ ਆ, ਇੱਕ ਮੱਝ ਆ ਤੇ ਇੱਕ ਝੋਟੀ ਆ ਤੇ ਇੱਕ ਆ ਕੱਟੀ। ਇਹਨਾਂ ਨੂੰ ਪਤਾ ਲੱਗ ਜਾਂਦਾ ਤੇ ਐਂ ਕੰਨ ਖੜ੍ਹੇ ਕਰ ਲੈਂਦੀਆਂ ਜਦੋਂ ਆ ਜਾਂਦਾ ਮੈਂ। ਬਾਕੀ ਦੁੱਧ ਦੀ ਕੀਮਤ ਤੇ ਹੈ ਹੀ ਆ ਜੀ, ਅੱਜ ਦੇ ਸਮੇਂ 'ਚ ਪਿਓਰ ਤੇ ਮਿਲ ਨਹੀਂ ਰਿਹਾ ਦੁੱਧ। ਜਿਵੇਂ 30-40% ਜਿਹੜਾ ਪਿਓਰ ਦੁੱਧ ਬਣ ਡਿਆ ਵਾ ਤੇ ਬਾਕੀ 60-70% ਜਿਹੜਾ ਦੁੱਧ ਆ ਉਹ ਡੁਪਲੀਕੇਟ ਹੀ ਜਿਹੜਾ ਵਾ ਵੀ ਸੇਲ ਹੋਣ ਡਿਆ। ਪਿੱਛੇ ਜਿਹੇ ਖਬਰ ਵੀ ਆਈ, ਤੁਸੀਂ ਸ਼ਾਇਦ ਵੇਖੀ ਹੋਣੀ ਸਾਰਿਆਂ ਨੇ, 3000 ਜਿਵੇਂ ਲੀਟਰ ਉਹ ਰੋਜ਼ ਦਾ ਡੁਪਲੀਕੇਟ ਦੁੱਧ ਬਣਾਉਂਦਾ ਸੀ। ਹੁਣ ਆਪਾਂ ਆ ਗਏ ਹਾਂ ਤੂੜੀ ਪਾਉਣ। ਸਪੀਡ ਆਪਾਂ ਥੋੜ੍ਹੀ ਜਿਹੀ ਵਧਾ ਤੀ ਵੀ ਵਲੋਗ ਜ਼ਿਆਦਾ ਲੰਮਾ ਨਾ ਹੋਵੇ, ਤਾਂ ਕਿ ਤੁਸੀਂ ਬੋਰ ਨਾ ਹੋ ਤੇ ਵਲੋਗ ਦੇ ਨਾਲ ਜਿਹੜੇ ਤੁਸੀਂ ਜੁੜੇ ਰਹੋ। ਉਹ ਚੱਕ ਲਈ ਸਿੰਘਾਂ ਨੇ ਤੂੜੀ ਤੇ ਉੱਧਰ ਸਿੱਧਕ ਵੀ ਆਵਾਜ਼ਾਂ ਮਾਰੀ ਜਾਂਦੀ ਆ।
ਹੁਣ ਪਾਵਾਂਗੇ ਆਪਾਂ ਪੱਠੇ। ਤੇ ਇਹ ਪੱਠੇ ਜਿਹੜੇ ਅਸੀਂ ਪਾਉਣ ਡੇ ਆ, ਇਹ 2013 ਸੰਨ ਦੇ ਲੱਗੇ ਆ। ਇਹ 'ਤੇ ਵੀ ਆਪਾਂ ਵਲੋਗ ਬਣਾ ਕੇ ਤੁਹਾਨੂੰ ਪਾਵਾਂਗੇ। ਜਿਹੜੀ ਚੀਜ਼ ਕਿਸਾਨ ਦੇ ਹੱਕ 'ਚ ਹੁੰਦੀ ਆ, ਉਹਨੂੰ ਸੋਸ਼ਲ ਮੀਡੀਆ 'ਤੇ ਹਮੇਸ਼ਾ ਮੈਂ ਵੇਖਿਆ ਵੀ ਉਹਨੂੰ ਮਾੜਾ ਦੱਸਿਆ ਗਿਆ ਵਾ। ਜਿਵੇਂ ਅਸੀਂ 2013 ਦੇ ਪੱਠੇ ਲਾਏ ਆ, ਇਹ ਨਾ ਪੈਲੀ ਵਾਹੀ, ਨਾ ਕੋਈ ਬੀਜ ਬਾਜ ਪਾਇਆ। 2013 ਸੰਨ ਦੇ ਅਸੀਂ ਪੱਠੇ ਵੱਢਦੇ ਹਾਂ। ਬਸ 2 ਕੁ ਮਹੀਨੇ ਰੁਕਦੇ ਸਿਆਲ 'ਚ ਜਦੋਂ ਕੋਰਾ ਪੈਂਦਾ, ਅਤੇ ਬਾਅਦ 'ਚ ਇਹ ਲਗਾਤਾਰ ਚੱਲਦੇ ਰਹਿੰਦੇ ਆ। ਅਤੇ ਹੁਣ ਵੇਖੋ ਕਿੱਦਾਂ ਸਾਡੀਆਂ ਰਾਣੀਆਂ ਖਾਣਗੀਆਂ ਪੱਠੇ। ਇਹ ਸਾਡੀ ਆ ਡੇਲੀ ਰੂਟੀਨ, ਨਾਲੇ ਬੰਦਾ ਰੁੱਝਿਆ ਰਹਿੰਦਾ, ਨਾਲੇ ਕੰਮ ਹੋ ਜਾਂਦਾ। ਹੁਣ ਆਪਾਂ ਪਾਵਾਂਗੇ ਵੰਡ ਟਵਾਣਾ 8000। ਤੇ ਵੰਡ ਵੇਖ ਕੇ ਤਾਂ ਮੱਛਰ ਹੀ ਜਾਂਦੀਆਂ ਹੈਗੇ। ਚਲੋ ਜੀ, ਹੁਣ ਪਾਤਾ ਆਪਾਂ ਵੰਡ, ਹੁਣ ਕੱਢਾਂਗੇ ਆਪਾਂ ਇਹਨਾਂ ਦੀਆਂ ਧਾਰਾਂ। ਚੱਕ ਲਈ ਬਾਲਟੀ ਸਿੰਘਾਂ ਨੇ। ਤੇ ਗਰਮੀਆਂ 'ਚ ਦੁੱਧ ਘੱਟ ਜਾਂਦਾ ਡੰਗਰਾਂ ਦਾ, ਸਿਆਲ 'ਚ ਦੁੱਧ ਚਲੋ ਵਧੀਆ। ਗਰਮੀਆਂ 'ਚ ਇੱਕ ਜਿਹੜਾ ਮੱਛਰ ਮੱਖੀ ਉਹ ਬੜਾ ਤੰਗ ਕਰਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਦੁੱਧ ਘੱਟ ਜਾਂਦਾ ਡੰਗਰਾਂ। ਸਿਆਲ 'ਚ ਵਧੀਆ ਦੁੱਧ ਦਿੰਦੇ ਡੰਗਰ। ਤੇ ਹੁਣ ਆਪਾਂ ਇਹਦੀ ਕੱਢਾਂਗੇ ਧਾਰ ਰਾਣੀ ਦੀ। ਤੇ ਵੀਡੀਓ ਆਪਾਂ ਫੇਰ ਥੋੜ੍ਹੀ ਜਿਹੀ ਤੇਜ਼ ਕਰਤੀ ਆ ਕਿ ਤੁਸੀਂ ਬੋਰ ਨਾ ਹੋ। ਬਾਕੀ ਦੇਖੋ ਪੂਛਾਂ ਕਿੱਦਾਂ ਚੱਲਦੀਆਂ ਇਹਨਾਂ ਦੀਆਂ, ਹੈਂ। ਮੱਛਰ ਵੇ, ਸਪੀਡ ਥੋੜ੍ਹੀ ਤੇਜ਼ ਹੋਈ, ਪੂਛਾਂ ਤੇ ਐਂ ਚੱਲਦੀਆਂ ਪੱਖੇ ਚੱਲਣ ਦੇ ਹੁੰਦੇ ਆ। ਆਹ ਕੱਢ ਲਈ ਆਪਾਂ ਧਾਰ। ਇਹ ਹੁਣ ਬਾਲਟੀ ਫੜਾ ਦਾਂਗੇ ਆਪਾਂ ਤੇ ਫਿਰ ਕੱਢਾਂਗੇ ਗਾਈਂ ਦੀ ਧਾਰ।
ਇਹਨੂੰ ਹੁਣ ਨਾ ਰੱਸੀ ਪਾਉਣੀ ਪੈਂਦੀ ਆ, ਜਿਹਨੂੰ ਕੋਈ ਨਿਆਣਾ ਕਹਿੰਦਾ, ਕੋਈ ਜੂੜ ਕਹਿੰਦਾ, ਜੂੜ ਪਾਇਆ, ਕੋਈ ਕਹਿੰਦਾ ਨਿਆਣਾ ਪਾ ਲਓ। ਇਹ ਥੋੜ੍ਹੀਆਂ ਲੱਤਾਂ ਮਾਰਦੀ ਆ, ਵੇਖਿਓ, ਐ ਐ ਪੂਛ ਵੇਖੋ ਚੱਲਦੀ ਇਹਦੀ। ਤੇ ਹੁਣ ਆਪਾਂ ਗਾਂ ਦੀ ਧਾਰ ਕੱਢਾਂਗੇ। ਇਹ ਸਾਹੀਵਾਲ ਦੀ ਗਾਂ ਆ ਜੀ, ਤੇ ਦੁੱਧ ਇਹਦਾ ਮੱਝਾਂ ਵਰਗਾ ਹੀ ਆ ਚਿੱਟਾ, ਟੇਸਟ ਵੀ ਸੇਮ ਹੀ ਆ। ਇੱਕ HF ਦੀਆਂ ਗਾਈਆਂ, ਉਹਨਾਂ ਦਾ ਦੁੱਧ ਤੇ ਜ਼ਿਆਦਾ ਹੁੰਦਾ, ਪਰ ਫੈਟ ਫੂਟ ਨਹੀਂ ਹੁੰਦੀ, ਇਹਨਾਂ ਦੀ ਫੈਟ ਵੀ ਚੰਗੀ ਆ। ਤੇ ਇੱਕ ਇਹਨਾਂ ਨੂੰ ਬਿਮਾਰੀ ਬਮੂਰੀ ਘੱਟ ਲੱਗਦੀ ਆ, ਗਰਮੀ ਗੁਰਮੀ 'ਚ ਝੱਲ ਜਾਂਦੀਆਂ। ਉਹਨਾਂ ਕੋਲ ਗਰਮੀ ਥੋੜ੍ਹੀ ਘੱਟ ਝੱਲੀ ਜਾਂਦੀ ਆ HF 'ਚ। ਤੇ ਇਹਦਾ ਦੁੱਧ ਬਹੁਤ ਵਧੀਆ, ਚਿੱਟਾ ਦੁੱਧ ਆ। ਡਰੰਮ ਅਸੀਂ ਵੱਢ ਕੇ ਵਿੱਚ ਰੱਖਿਆ ਪਾਣੀ ਵਾਸਤੇ, ਇਹ ਭਰ ਦਈਦਾ, 24 ਘੰਟਿਆਂ ਬਾਅਦ ਪਾਣੀ ਬਦਲ ਦਈਦਾ ਤੇ ਪਾਣੀ ਪੀਂਦੀਆਂ ਰਹਿੰਦੀਆਂ ਇੱਥੋਂ। ਚਲੋ ਜੀ, ਹੁਣ ਆਪਾਂ ਗਾਂ ਦੀ ਧਾਰ ਕੱਢ ਲਈ ਆ, ਰੱਸੀ ਖੋਲ੍ਹਦੇ ਲੱਗੇ ਆ ਤੇ ਹੁਣ ਆਪਾਂ ਚੱਲਾਂਗੇ ਆਪਣੀ ਕੁੱਲੀ ਵੱਲ, ਘਰ ਵੱਲ। ਤੇ ਉੱਥੇ ਵਿਖਾਉਂਦੇ ਤੁਹਾਨੂੰ ਸੰਤਾਂ ਦੀ ਫੋਟੋ, ਸੰਤਾਂ ਦੇ ਦਰਸ਼ਨ ਕਰਾਉਂਦੇ ਆਪਾਂ। ਤੇ ਇੱਧਰ ਮੀਂਹ ਦਾ ਘਾਹ ਘੂਹ ਜਿਹਾ ਹੋ ਗਿਆ, ਸਪਰੇਅ ਮਾਰਨੀ ਪੈਣੀ ਆ। ਇਹਨਾਂ ਦਿਨਾਂ 'ਚ ਘਾਹ ਤੇ ਆਉਂਦਾ ਉੱਡਦਾ, ਚੜ੍ਹਦਾ ਆਉਂਦਾ ਘਾਹ। ਹੁਣ ਟਰੈਕਟਰ ਦੇ ਮਗਰ ਆਪਾਂ ਸੰਤਾਂ ਦੀ ਫੋਟੋ ਲਾਈ ਆ ਤੇ ਤੁਹਾਨੂੰ ਵਿਖਾਉਂਦੇ ਆ, ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਕੀ ਲਿਖਾਇਆ ਟਰੈਕਟਰ ਤੇ। ਦਿਖਦਾ ਤੇ ਹੈਗਾ ਹੀ ਆ ਉੱਦਾਂ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕੀ ਲਿਖਿਆ ਆਪਾਂ। ਓਕੇ ਜੀ, ਚਲੋ ਧਾਰਾਂ ਧੂਰਾਂ ਕੱਢ ਲਈਆਂ ਤੇ ਸਾਡੀ ਸਿਦਕ ਗਈ ਉੱਠ ਕੇ, ਵੇਂਹਦੀ ਕਿੱਧਰੋਂ ਆਏ ਪਾਪਾ। ਹੁਣ ਆਪਾਂ ਪੀਆਂਗੇ ਜੀ ਦੁੱਧ ਕੱਚਾ। ਸਵੇਰੇ ਆਪਾਂ ਦੁੱਧ ਕੱਚਾ ਪੀਂਦੇ ਹਾਂ ਜੀ, ਮਿੱਠਾ ਪਾ ਕੇ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਜੀ ਵਲੋਗ ਦੀ ਸਮਾਪਤੀ। ਤੇ ਇੱਥੋਂ ਤੱਕ ਵੇਖਣ ਲਈ ਧੰਨਵਾਦ, ਤੇ ਚੈਨਲ ਨੂੰ ਕਰੋ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ। ਤੇ ਬਾਕੀ ਚੜ੍ਹਦੀ ਕਲਾ। ਓਕੇ ਜੀ, ਸਤਿ ਸ੍ਰੀ ਅਕਾਲ।